ਦਾ ਦਰਦ ਸੁਣਾਉਣ ਜੋਗੇ, ਹੱਸ ਕੇ ਕਿਤੇ ਬੁਲਾਉਣ ਜੋਗੇ।
ਨਾ ਗਾਇਓ ਦਾਸ ਨ ਜਿਤਨਿਆ ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸਚ ਸਾਹਿਬ, ਸਚ ਸਚੀ ਨਾਈ, ਐਸੀ ਵਸੀ ਰਹਿ ਨ ਜਾਸੀ, ਰਚਨਾ ਇਨ ਰਚਾਈ, ਰੰਗੀ ਰੰਗੀ ਭਾਤੀ, ਕਰ ਕਰ ਕੀਤੇ ਮਾਇਆ ਜਿਨ ਉਪਾਈ।
ਅੱਜ ਕੱਲ ਪੁੱਤ ਸਮਝਦੇ ਸਿਰ ਤੇ ਭਾਰ ਬਜ਼ੁਰਗਾਂ ਨੂੰ। ਅੱਜ ਕੱਲ ਪੁੱਤਰਾਂ ਰੱਖਿਆ ਪਹਿਰੇਦਾਰ ਬਜ਼ੁਰਗਾਂ ਨੂੰ।
ਕਰ ਕਰ ਦੇਖੈ ਕੀਤੈ ਆਪਣਾ, ਜੋ ਤਿਸ ਦੀ ਵਡਿਆਈ, ਜੋ ਤਿਸ ਭਾਵੈ ਸੋਈ ਕਰਸੀ, ਜੋ ਹੁਕਮ ਕਰਨਾ ਜਾਈ।
ਅੱਜ ਕੱਲ ਪੁੱਤਰਾਂ ਰੱਖਿਆ ਪਹਿਰੇਦਾਰ ਬਜ਼ੁਰਗਾਂ ਨੂੰ।
ਸੋ ਪਾਤਸ਼ਾਹ ਸਾਹ ਸਤ ਸਾਹਿਬ, ਨਾਨਕ ਰਹਿ ਰਜਾਈ।
ਅੰਦਰੋਂ ਕੁੰਡੀ ਲਾ ਕੇ ਸੌਂ ਗਏ ਵਿੜਕ ਰੱਖੀ ਓਏ ਬਾਪੂ। ਮਾਰ ਕੇ ਹਾਕ ਜਗਾ ਲਈ ਸਾਨੂੰ ਜੇ ਕੋਈ ਖਤਰਾ ਜਾਪੂ।
ਆਸਾ ਮਹਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਏ, ਕੇਤ ਵਡ ਵੱਡਾ ਡੀਠਾ ਹੋਏ, ਕੀਮਤ ਪਰ ਨ ਕਿਹਾ ਜਾਏ, ਗਹਿਣ ਗਾਇਤ ਰਹਿ ਸਮਾਏ।
ਇੱਕ ਟੇਬਲ ਫੈਨ ਦੀ ਦਿੱਤੀ ਵੀ ਨੀ ਤਾਰ ਬਜ਼ੁਰਗਾਂ ਨੂੰ। ਅੱਜ ਕੱਲ ਪੁੱਤਰਾਂ ਰੱਖਿਆ ਪਹਿਰੇਦਾਰ ਬਜ਼ੁਰਗਾਂ ਨੂੰ।
ਵੱਡੇ ਮੇਰੇ ਸਾਹਿਬਾ ਕਰ ਗੀਰਾ, ਗੁਣ ਗੀਰਾ ਤੋ ਨਾ ਜਾਣਾ ਤੇਰਾ ਕੇਤਾ ਕੇ ਵਡਤੀਰਾ ਰਹਾਉ।
ਅੱਜ ਕੱਲ ਪੁੱਤਰਾਂ ਰੱਖਿਆ ਪਹਿਰੇਦਾਰ ਬਜ਼ੁਰਗਾਂ ਨੂੰ।
ਸਭ ਸੁਰਤੀ ਸੁਰਤ ਕਮਾਈ, ਸਭ ਕੀਮਤ ਕੀਮਤ ਪਾਈ, ਗਿਆਨੀ ਧਿਆਨੀ ਗੁਰ ਗੁਰ ਹਾਈ, ਗਹਿਣਾ ਜਾਈ ਵਿਸਰ ਵਡਿਆਈ।
ਕੁੱਤੀ ਭੌਂਕੇ ਬਿੱਲੀ ਬੋਲੇ, ਅੱਖ ਖੁੱਲ ਜਾਂਦੀ ਤੇਰੀ। ਕੀ ਹੋਇਆ ਜੇ ਵੱਛਾ ਖੁੱਲ ਗਿਆ, ਆ ਗਈ ਕੀ ਹਨੇਰੀ।
ਸਭ ਸਤ ਸਭ ਸਤ ਸਭ ਚੰਗਿਆਈਆਂ, ਸੱਚਾ ਪੁਰਖਾਂ ਕੀ ਵਡਿਆਈਆਂ, ਤ੍ਰਿਗੁਣ ਵਿਧੀ ਕਿਨੈ ਨਾ ਪਾਈਆ, ਕਰਮ ਨਾਹੀ ਪਾ ਕਰਾਈਆ।
ਅੰਦਰੋਂ ਕੁੰਡੀ ਲਾ ਕੇ ਸੌਂ ਗਏ ਵਿੜਕ ਰੱਖੀ ਓਏ ਬਾਪੂ। ਮਾਰ ਕੇ ਹਾਕ ਜਗਾ ਲਈ ਸਾਨੂੰ ਜੇ ਕੋਈ ਖਤਰਾ ਜਾਪੂ।
ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਪਰ ਤੇਰੇ ਭੰਡਾਰਾ, ਜਿਸਕੀ ਜਿਸਤ ਕੈ ਚਾਰਾ, ਨਾਨਕ ਸਚ ਸਵਾਰਣਹਾਰਾ।
ਇੱਕ ਟੇਬਲ ਫੈਨ ਦੀ ਦਿੱਤੀ ਵੀ ਨੀ ਤਾਰ ਬਜ਼ੁਰਗਾਂ ਨੂੰ।
ਆਸਾ ਮਹਲਾ ਪਹਿਲਾ।
ਅੱਜ ਕੱਲ ਪੁੱਤਰਾਂ ਰੱਖਿਆ ਪਹਿਰੇਦਾਰ ਬਜ਼ੁਰਗਾਂ ਨੂੰ।
ਆਖਾਂ ਜੀਵਾਂ ਵਿਸਰੈ ਲੜ ਜਾਉ, ਆਖਣ ਅਲਖੈ ਸਚ ਨਾਉ, ਸਚ ਨਾਮ ਕੀ ਲਾਗੈ ਭੂਖ, ਭੂਖੈ ਖਾਏ ਚਲੀਐ ਦੂਖ।
ਅੱਜ ਕੱਲ ਪੁੱਤਰਾਂ ਰੱਖਿਆ ਪਹਿਰੇਦਾਰ ਬਜ਼ੁਰਗਾਂ ਨੂੰ। ਕੁੱਤੀ ਭੌਂਕੇ ਬਿੱਲੀ ਬੋਲੇ, ਅੱਖ ਖੁੱਲ ਜਾਂਦੀ ਤੇਰੀ।
ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚਾ ਨਾਇ ਰਹਾਉ, ਸਾਚੇ ਨਾਮ ਤੇਰ ਵਡਿਆਈ, ਸੱਚੇ ਕੀਮਤ ਨਹੀਂ ਪਾਈ।
ਕੀ ਹੋਇਆ ਜੇ ਵੱਛਾ ਖੁੱਲ ਗਿਆ, ਆ ਗਈ ਕੀ ਹਨੇਰੀ। ਕੁੱਤੀ ਭੌਂਕੇ ਬਿੱਲੀ ਬੋਲੇ, ਅੱਖ ਖੁੱਲ ਜਾਂਦੀ ਤੇਰੀ।
ਜੇ ਸਮਿ ਕੈ ਆਖਣ ਪਾਇ, ਨਾ ਹੋਵੈ ਘਾਟ ਨਾ ਜਾਏ, ਨਾਮ ਰਤਨਾ ਹੋਵੈ ਸੋਗ, ਦਿਨ ਰਹਿ ਨਾ ਚੁਕੈ ਭੋਗ, ਗੁਣ ਇਹੋ ਨਾਹੀ ਕੋਇ, ਨਾ ਕੋ ਹੋਵੈ ਨਾ ਕੋ ਹੋਏ।
ਕੀ ਹੋਇਆ ਜੇ ਵੱਛਾ ਖੁੱਲ ਗਿਆ, ਆ ਗਈ ਕੀ ਹਨੇਰੀ। ਬੋਲਣ ਦਾ ਵੀ ਦਿੱਤਾ ਨਹੀਂ ਅਧਿਕਾਰ ਬਜ਼ੁਰਗਾਂ ਨੂੰ।
ਜੀਵੜ ਆਪ ਤੇਵ ਮੇਰੀ ਤਾਤ, ਗਿਣ ਗਿਣ ਕਰਤੈ ਬੀਤੀ ਰਾਤ, ਖਸਮ ਤਾਰੇ ਪਈ ਜਾਤ, ਨਾਨਕ ਨਾਵੈ ਵਾਰਸ ਨਾਥ।
ਅੱਜ ਕੱਲ ਪੁੱਤਰਾਂ ਰੱਖਿਆ ਪਹਿਰੇਦਾਰ ਬਜ਼ੁਰਗਾਂ ਨੂੰ। ਅੱਜ ਕੱਲ ਪੁੱਤਰਾਂ ਰੱਖਿਆ ਪਹਿਰੇਦਾਰ ਬਜ਼ੁਰਗਾਂ ਨੂੰ। ਉਂਝ ਤਾਂ ਬਾਪੂ ਕਹਿਣਾ ਰਹਿਣਾ, ਹਾਏ ਮਰ ਗਿਆ ਮੈਂ ਮਰ ਗਿਆ।
ਰਾਗ ਗੂਜਰੀ ਮਹਲਾ ਚੌਥਾ। ਹਰ ਕੇ ਜਨ ਸਤਿਗੁਰ ਪਰਸਾਦ ਨ ਪੜੋ ਪ੍ਰਕਾਸ਼।
ਜੇ ਦੁਖਦੇ ਸੀ ਗੋਡੇ ਤੇਰੇ, ਕਿਉਂ ਚਾਚੇ ਕੇ ਘਰ ਗਿਆ।
ਹਮ ਕੀਏ ਕਰਮ ਸਤਿਗੁਰ ਸਰਣਾਈ, ਕਰਦਾ ਨਾ ਪਰਗਾਸ, ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾ ਪਰਗਾਸ, ਗੁਰਮੁਖ ਨਾਮ ਅੰਮ੍ਰਿਤ ਪ੍ਰਾਨ ਪਕਾਇ, ਕੀਰਤ ਹਮਰੀ ਅਰਾਸ ਰਹਾਉ।
ਉਂਝ ਤਾਂ ਬਾਪੂ ਕਹਿਣਾ ਰਹਿਣਾ, ਹਾਏ ਮਰ ਗਿਆ ਮੈਂ ਮਰ ਗਿਆ। ਜੇ ਦੁਖਦੇ ਸੀ ਗੋਡੇ ਤੇਰੇ, ਕਿਉਂ ਚਾਚੇ ਕੇ ਘਰ ਗਿਆ। ਪੁੱਤ ਜਾਣ ਨੀ ਦਿੰਦੇ ਸੜਕੋਂ ਪਾਰ ਬਜ਼ੁਰਗਾਂ ਨੂੰ।
ਹਰ ਜਨ ਕੇ ਵੱਡ ਭਾਗ ਵਡੇਰੇ, ਜਨ ਹਰ ਹਰ ਸਰਦਾ ਹਰ ਦਾਸ, ਹਰ ਹਰ ਨਾਮ ਰਤ ਤਸ ਹੈ ਮਿਲ ਸੰਤ ਗੁਣ ਪ੍ਰਗਾਸ।
ਅੱਜ ਕੱਲ ਪੁੱਤਰਾਂ ਰੱਖਿਆ ਪਹਿਰੇਦਾਰ ਬਜ਼ੁਰਗਾਂ ਨੂੰ। ਅੱਜ ਕੱਲ ਪੁੱਤਰਾਂ ਰੱਖਿਆ ਪਹਿਰੇਦਾਰ ਬਜ਼ੁਰਗਾਂ ਨੂੰ।
ਜਿਨ ਹਰ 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 ਰਸ ਨਾਮ ਨ ਪਾਇਆ, ਜੇ ਭਾਗਨ ਤਾਂ ਪਾਸ, ਜੋ ਸਤਿਗੁਰ ਸੰਤ ਮਿਲਤ ਨਹੀਂ ਆਏ, ਦਰਗ ਜੀਵੈ ਦਰਗ ਜੀਵਾਤ।
ਬਹਿ ਜਾ ਬੁੜਿਆ ਬੋਲੀ ਜਾਨਾ, ਕੁੱਟ ਸਬਰ ਦੀ ਭਰ ਲੈ। ਸਿਵਿਆਂ ਦੇ ਵਿੱਚ ਲੱਤਾਂ ਹੋਈਆਂ, ਪਾਠ ਪੂਠ ਕੋਈ ਕਰ ਲੈ।
ਜਿਨ ਹਰ ਜਨ ਸਤਿਗੁਰ ਸੰਗਤ ਪਾਈ,
ਬਹਿ ਜਾ ਬੁੜਿਆ ਬੋਲੀ ਜਾਨਾ, ਘੁੱਟ ਸਬਰ ਦੀ ਭਰ ਲੈ।
ਚੰਚਲ ਮਸਤਕ ਲਿਖਿਆ ਖਾਸ।
ਸਿਵਿਆਂ ਦੇ ਵਿੱਚ ਲੱਤਾਂ ਹੋਈਆਂ, ਪਾਠ ਪੂਠ ਕੋਈ ਕਰ ਲੈ।
ਧੰਨ ਧੰਨ ਸਤ ਸੰਗਤ ਜਿਤ ਹਰ ਆਪੈ ਪਾਇਆ, ਨਾਨਕ ਨਾਮ ਪਰਗਾਸ।
ਦੋ ਲਫ਼ਜ਼ਾਂ ਵਿੱਚ ਦਿੰਦੇ ਪਲ ਵਿੱਚ ਠਾਰ ਬਜ਼ੁਰਗਾਂ ਨੂੰ।
ਰਾਗ ਗੁਜਰੀ ਮਹਲਾ ਪੰਜਵਾਂ। ਕਾਹੇ ਚਿਤਵੈ ਉਤਮਾ ਜਾਂ ਰਾਜੀਉ ਪਰਿਆ।
ਅੱਜ ਕੱਲ੍ਹ ਪੁੱਤਰਾਂ ਰੱਖਿਆ ਪਹਿਰੇਦਾਰ ਬਜ਼ੁਰਗਾਂ ਨੂੰ।
ਪੈਰ ਪੱਥਰ ਮੈਂ ਤੇ ਪਾਏ, ਤਾਂ ਕਰ ਸਾਗਾ ਕਰ ਧਰਿਆ।
ਅੱਜ ਕੱਲ੍ਹ ਪੁੱਤਰਾਂ ਰੱਖਿਆ ਪਹਿਰੇਦਾਰ ਬਜ਼ੁਰਗਾਂ ਨੂੰ।
ਮਾਧੋ ਜੀ ਸਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮਦ ਪਾਇਆ, ਝੂਠੇ ਕਾ ਕਰ ਰਹਾਉ।
ਨੂੰਹਾਂ ਬਹਿ ਕੇ ਕਰਨ ਮਜਲਸਾਂ, ਸਾਡੀ ਕਿਸਮਤ ਮਾੜੀ।
ਜਨਮ ਦਿੱਤਾ ਲੋਕ ਸਤਵੰਤਾ, ਕੋ ਨਿਸ਼ਚੀ ਧਰਿਆ।
ਬੁੜੇ ਬੁੜੀ ਨੇ ਕਦ ਮਰਨਾ ਹੈ, ਮਰ ਗਈ ਦੁਨੀਆ ਸਾਰੀ।
ਸੁਰਤ ਸਮਾਇ ਠਾਕੁਰ ਪਾਹੇ ਮਨ ਕੋ ਪਰਿਆ।
ਨੂੰਹਾਂ ਬਹਿ ਕੇ ਕਰਨ ਮਜਲਸਾਂ, ਸਾਡੀ ਕਿਸਮਤ ਮਾੜੀ।
ਊਦੇ ਉਦਾਵਤ ਤੋਛਾ ਝੂਠਾ ਸ਼ਬਦ ਵਿਚਰਿਆ।
ਬੁੜੇ ਬੁੜੀ ਨੇ ਕਦ ਮਰਨਾ ਹੈ, ਮਰ ਗਈ ਦੁਨੀਆ ਸਾਰੀ।
ਮਨ ਕਵਣ ਕਲਾਵੈ ਕਵਣ ਚਗਾਵੈ, ਮਨ ਮੈਂ ਸਿਮਰਨ ਕਰਿਆ।
ਇਹ ਇਹਨਾਂ ਦੇ ਵਸ ਹੁੰਦਾ, ਦਿੰਦੀਆਂ ਮਾਰ ਬਜ਼ੁਰਗਾਂ ਨੂੰ।
ਸਭ ਨਿਧਾਨ ਦਾਤਾ ਸਦਾਨ ਠਾਕੁਰ ਸਭ ਕਾ ਧਰਿਆ।
ਅੱਜ ਕੱਲ੍ਹ ਪੁੱਤਰਾਂ ਰੱਖਿਆ ਪਹਿਰੇਦਾਰ ਬਜ਼ੁਰਗਾਂ ਨੂੰ।
ਜਨ ਨਾਨਕ ਬਲ ਬਲ ਸਦ ਬਲ ਜਾਈ, ਬ੍ਰਹਮ ਪਾਰਾ ਵਰਿਆ।
ਅੱਜ ਕੱਲ੍ਹ ਪੁੱਤਰਾਂ ਰੱਖਿਆ ਪਹਿਰੇਦਾਰ ਬਜ਼ੁਰਗਾਂ ਨੂੰ।
ਰਾਗ ਆਸਾ ਮਹਲਾ ਚੌਥਾ। ਸਫਰਕ
ਜਦੋਂ ਤੇਰੇ ਪੁੱਤ ਨੇ ਉੱਠ ਕੇ ਪੁੱਤਰਾ ਫੜ ਲਈ ਤੇਰੀ ਦਾੜ੍ਹੀ, ਜਿਉਂਦਾ ਰਿਹਾ ਤਾਂ ਫੇਰ ਪੁੱਛੂਗਾ ਕਿਹਦੀ ਕਿਸਮਤ ਮਾੜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ, ਹਰ ਨਿਰੰਜਨ, ਹਰ ਮਾਰਨ ਪਾਰਾ ਸਭ ਤੇ ਆਵੇ ਸਭ ਤੇ ਆਵੇ ਸੋ ਜੀ।
ਸੁਰਜੀਤ ਸੰਧੂ, ਇਹ ਗੱਲ ਨਾ ਭੁੱਲਿਓ ਬੁੜੇ ਤੁਸੀਂ ਵੀ ਹੋਣਾ।
ਹਰ ਸਿਰਜਣਹਾਰਾ ਸੋ ਜੀ ਤੁਮਾਰੇ ਜੀ ਪੂਜੀਆਂ ਕਾ ਦਾਤਾਰਾ।
ਜੋ ਦਿੱਤਾ ਅੱਜ ਬਾਪੂ ਜੀ ਨੇ, ਰੱਖ ਲਿਓ ਸਾਂਭ ਵਿਸੋਣਾ।
ਹਰ ਤੇ ਆਵੋ ਸੰਤੋ ਜੀ ਸੋ ਦੁਖ ਵਿਸਾਰਨ ਹਾਰਾ।
ਉਸ ਦੇ ਸਿਰ ਤੇ ਜੰਨਤ ਵਸਦੀ, ਉਸ ਦੇ ਸਿਰ ਤੇ ਮਾਪੇ।
ਹਰਿ ਆਪੇ ਠਾਕੁਰ ਆਪੇ ਸੇਵਕ ਜੀ, ਕਿਆ ਨਾਨਕ ਅੰਤ ਵਿਚਾਰਾ।
ਕੀ ਹੋਇਆ ਜੇ ਰੁੱਸ ਜਾਂਦੇ ਨੇ, ਮੰਨ ਵੀ ਜਾਂਦੇ ਆਪੇ।
ਤੂੰ ਘਟ ਘਟ ਅੰਤਰ ਅਗਮ ਅੰਤਰ ਜੀ, ਹਰਿ ਸੁਖ ਸਮਾਣਾ।
ਸੋਹਣਿਓ ਸੱਜਣੋ, ਦਿਲ ਚੋਂ ਦਿਓ ਸਤਿਕਾਰ ਬਜ਼ੁਰਗਾਂ ਨੂੰ।
ਇਕ ਦਾਤ ਇਕ ਭਿਖਾਰੀ ਜੀ, ਸਭ ਤੇਰੇ ਜੁਜਾਣਾ।
ਅੱਜ ਕੱਲ੍ਹ ਪੁੱਤਰਾਂ ਰੱਖਿਆ ਪਹਿਰੇਦਾਰ ਬਜ਼ੁਰਗਾਂ ਨੂੰ।
ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਨ ਜਾਣਾ।
ਅੱਜ ਕੱਲ੍ਹ ਪੁੱਤਰਾਂ ਰੱਖਿਆ ਪਹਿਰੇਦਾਰ ਬਜ਼ੁਰਗਾਂ ਨੂੰ।
ਤੂੰ ਪਾਰਨ ਅੰਤਰ ਵਿਅਪਤ ਜੀ, ਤੇਰੇ ਕੈ ਗੁਣ ਆਖ ਵਖਾਣਾ।
ਅੱਜ ਕੱਲ੍ਹ ਪੁੱਤਰਾਂ ਰੱਖਿਆ ਪਹਿਰੇਦਾਰ ਬਜ਼ੁਰਗਾਂ ਨੂੰ।
ਜੋ ਸੇਵਹਿ ਜੋ ਸੇਵੈ ਸੋ ਜੀ, ਜਨ ਨਾਨਕ ਤਨ ਪਰਵਾਣਾ। ਹਰ ਤੇ ਆਵੇ ਹਰ ਤੇ ਆਵੇ ਸੋ ਜੀ, ਸਿਰਜਣ ਜੁਗ ਮੈਂ ਸੁਖ ਵਾਸੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਕੀ ਨਾਮ ਆ ਤੁਹਾਡਾ ਬੱਚੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇ ਮੁਕਤ ਸੇ ਮੁਕਤ ਭਜਨ ਹਰ
ਕੀ ਨਾਮ ਆ ਤੁਹਾਡਾ?
ਸੁਖਜੋਤ ਕੌਰ।
ਧਿਆਇਆ ਜੀ, ਜਨ ਸੁਰਤੀ ਜਨ ਕੀ
ਸੁਖਜੋਤ। ਤੇਰਾ ਨਾਂ ਕੀ ਆ?
ਮਨਜੋਤ।
ਵਾਸੀ, ਜਨ ਰਪਾਉ ਜਿਨ ਹਰ ਕੋ ਧਿਆਇਆ ਜੀ, ਤਨ ਕਾ ਭਉ ਸਭ ਗਵਾਸੀ।
ਭੈਣਾਂ ਕਿ ਦੋਨੇ ਭੈਣ ਭਾਈ ਹੋ? ਭੈਣ ਭਰਾ।
ਜਿਨ ਸਿਰਜਿਆ ਜਿਨ ਸਿਰਜਿਆ ਮੇਰਾ ਹਰ
ਕਿਹੜੀ ਕਲਾਸ ਚ ਪੜ੍ਹਦੇ ਹੋ?
ਮੈਂ ਅੱਠਵੀਂ ਚ।
ਜੀ, ਤੇ ਹਰ
ਮੈਂ ਛੇਵੀਂ ਚ।
ਤੂੰ ਛੇਵੀਂ ਚ, ਸੱਤਵੀਂ ਚ,
ਹਰ ਰੂਪ ਸਮਾਸੀ। ਸੇ ਧੰਨ
ਅੱਠਵੀਂ ਚ।
ਤੂੰ ਅੱਠਵੀਂ ਚ।
ਸੇ ਧੰਨ ਜਿਨ ਧਿਆਇਆ ਜੀ।
ਠੀਕ ਹੈ।